ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਤੀਹ ਤੋਂ ਲੈ ਕੇ ਪੈਂਤੀ ਨਗ ਇਹ ਸੇਲ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਬਾਈ ਜਾਂਦਾ ਕਲਾਲਾ ਫਾਰਮ ਦੇ ਨਾਮ ਫਾਰਮ ਦਾ ਨਾਮ ਹੈਗਾ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਹੈਗੇ। ਐਚ ਐਫ ਵੈੜਾਂ ਤੇ ਪਲੱਸ ਨਾਲ ਹੋਰ ਵੀ ਜਿੱਦਾਂ ਕ੍ਰਾਸ, ਸਾਹੀਵਾਲ ਵਗੈਰਾ ਤੇ ਸਾਰੇ ਤਰ੍ਹਾਂ ਦਾ ਵੀਰਾਂ ਕੋਲੇ ਮਾਲ ਸੇਲ ਲਈ ਅਵੇਲੇਬਲ ਆਉਂਦਾ ਰਹਿੰਦਾ। ਮੈਕਸਿਮਮ ਪੰਜਾਹ ਹਜ਼ਾਰ ਤੋਂ ਲੈ ਕੇ ਅਬਵ ਡੇਢ ਲੱਖ ਤੱਕ ਵੀਰਾਂ ਕੋਲ ਰੇਟ ਚੱਲਿਆ ਜਾਂਦਾ ਹੈਗਾ। ਹਰ ਇੱਕ ਤਰ੍ਹਾਂ ਦਾ, ਜਿਵੇਂ ਕਹਿੰਦਾ ਦੁਕਾਨ ਤੇ ਕੁੜਤੇ ਪਜਾਮੇ ਤੋਂ ਲੈ ਕੇ ਕੋਟ ਪੈਂਟ ਤੱਕ ਦਾ ਕੱਪੜਾ, ਹਰ ਇੱਕ ਤਰ੍ਹਾਂ ਦਾ ਵੀਰਾਂ ਕੋਲੇ ਮਾਲ ਸੇਲ ਲਈ ਅਵੇਲੇਬਲ ਰਹਿੰਦਾ। ਸੋ ਡਿਟੇਲ ਆਪਾਂ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈਗਾ। ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅੜਤਾਲੀ ਦੋ ਸੌ ਚੌਂਹਠ।
ਠੀਕ ਆ, ਆਪਣੇ ਕੋਲ ਅੱਜ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ ਉਨੱਤੀ ਤਰੀਕ ਨੂੰ।
ਹਾਂਜੀ ਹਾਂਜੀ ਵੀਰੇ।
ਕਿੰਨੇ ਨਗ ਅਵੇਲੇਬਲ ਆ?
ਆਪਣੇ ਕੋਲੇ ਵੀਰੇ ਮੰਨ ਕੇ ਚੱਲ ਵੀ ਪੈਂਤੀ ਛੱਤੀ ਨਗ ਹੈਗੇ ਨੇ ਅੱਜ।
ਠੀਕ ਹੈ, ਤੇ ਹਰ ਇੱਕ ਤਰ੍ਹਾਂ ਦਾ ਮਾਲ ਆਪਣੇ ਕੋਲ ਅਵੇਲੇਬਲ ਆ।
ਹਾਂ, ਹਰ ਤਰ੍ਹਾਂ ਦਾ ਮਾਲ ਹੈ ਵੀਰੇ, ਜਰਸੀ, ਜਰਸੀ ਕ੍ਰਾਸ, ਐਚ ਐਮ ਬੱਸੀਆਂ ਟੌਪ ਦੀਆਂ, ਦੰਦਾਂ 'ਚ ਦੋ ਦੰਦ, ਚਾਰ ਦੰਦ, ਖੀਰੀਆਂ ਬੱਸੀਆਂ, ਸਾਰੇ ਤਰ੍ਹਾਂ ਦਾ ਮਾਲ।
ਠੀਕ ਹੈ, ਪਹਿਲਾ ਨੰਬਰ ਜਿਹੜੇ ਆਪਾਂ ਜਰਸੀ ਕ੍ਰਾਸ ਦੇਖੀ ਜਾਂਦੇ ਆ, ਤਾਜੀ ਸੂਈ ਵੀ, ਕੈ ਵਜੇ ਸੂਈ ਹੈ ਇਹ?
ਹਾਂਜੀ ਹਾਂਜੀ ਵੀਰੇ, ਰਾਤ ਸੂਈ ਹੈ, ਜੇਰ ਦੀ ਆ ਪਈ ਆ, ਜੇਰ ਪ੍ਰੋਪਰ ਪਈ ਆ ਆਪਣੇ ਕੋਲੇ, ਠੀਕ ਆ। ਤੇ ਬੱਚੀ ਆ ਗਈ ਪਿੱਛੇ।
ਬੱਚਾ ਪਿੱਛੇ ਇਹਦੇ ਆ ਗਿਆ।
ਹਾਂ, ਬਹੁਤ ਚੰਗੀ ਬੱਚੀ ਆਈ ਆ ਪਾਲਣ ਲੈ ਕੇ, ਜਿਵੇਂ ਆਪਾਂ ਕਹਿੰਦੇ ਵੀ ਚੰਗੀ ਜਰਸੀ ਬੱਚੀ ਪਾਲਣੀ ਆ ਤਾਂ ਮਾਂ ਦਾ ਰਿਕਾਰਡ ਇਹਦਾ ਛੱਬੀ ਸਤਾਈ ਕਿਲੋ ਦਾ ਪਲੂਣ ਦਾ।
ਠੀਕ ਹੈ, ਆਪ ਨਹੀਂ ਪਤਾ ਕਿਹੜੇ ਸੀਮਨ ਦੀ ਹੈ ਨਾ।
ਇਹ ਰਿਕਾਰਡ ਵੀਰੇ ਦੇ ਦਾਂਗੇ ਆਪਾਂ, ਉਹ ਕਹਿੰਦੇ ਨਹੀਂ ਹੈਗੇ, ਆਪਾਂ ਫੋਨ ਤੇ ਰਿਕਾਰਡ ਦੇ ਦਾਂਗੇ।
ਸੋ ਵੀਰੋ ਬੱਚੀ ਬਹੁਤ ਪਿਆਰੀ ਹੈ, ਜਿਵੇਂ ਬਹੁਤ ਵੀਰ ਕਹਿੰਦਾ ਕਿ ਚੰਗੀ ਬੱਚੀ ਲੈਣਾ, ਚਾਹੇ ਪੱਚੀ ਹਜ਼ਾਰ ਤੀਹ ਹਜ਼ਾਰ ਲੱਗ ਜੇ, ਇਹ ਜੰਮਦੀ ਬੱਚੀ ਹੈ, ਇਹਨੂੰ ਸਾਂਭ ਲਿਓ, ਜਿਹੜੇ ਮਰਜ਼ੀ ਮੇਲੇ 'ਚ ਖੜਾਈ ਚੱਲੋ, ਦੁੱਧ ਪਿਆ ਲਿਓ ਬਸ ਇਹਨੂੰ। ਤੇ ਕੀ ਰਿਕਾਰਡ ਦੱਸਿਆ ਪਿਛਲੀ ਵਾਰ ਦਾ ਸੂਏ ਦਾ ਇਹਦਾ?
ਇਹਦਾ ਛੱਬੀ ਸਤਾਈ ਕਿਲੋ ਦਾ ਰਿਕਾਰਡ ਆ ਬਤਾ ਜੀ।
ਇਸ ਵਾਰ ਅੰਦਾਜ਼ਾ ਇਹ ਲਾਈਏ
ਅੰਦਾਜ਼ਾ ਵੀਰੇ ਚਾਹੇ ਤੀਹ ਕਿਲੋ ਦੁੱਧ ਚੋਲੇ, ਕਿਉਂਕਿ ਗਰਮੀਆਂ ਦੇ ਵਿੱਚ ਚੱਲਣ ਵਾਲੀ ਚੀਜ਼ ਆ। ਬਾਕੀ ਠੰਡੀ ਸੀਲ ਪੂਰੀ ਆ, ਲੱਤਾਂ ਲੁੱਤਾਂ ਵਾਲੀ ਨਹੀਂ ਤੁਸੀਂ ਦੇ ਸਕਦਾ ਮੈਂ ਤੇ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ।
ਤੇ ਧਾਰਾ ਧੂਰਾ ਓਕੇ ਆ?
ਹਾਂ ਵੀਰੇ, ਧਾਰਾ ਮਾਰਨ ਦਾ ਪਹਿਲਾਂ ਧਾਰਾ ਮਾਰ ਦੋ, ਫਿਰ ਤੋੜ ਕੇ ਸਾਰੇ ਧਾਰਾ ਮਾਰ ਬਹਿ ਜਾਈ ਥੱਲੇ।
ਮੈਂ ਬਹਿ ਜਾ ਥੱਲੇ।
ਆਈ ਇਹਦਾ ਸੀਲ ਠੰਡੀ ਆ, ਦੋਨੇ ਪਾਸੇ ਬਹਿ ਕੇ ਚੋਣਾ। ਹੁਣ ਆਪਾਂ ਕਿਹੜਾ ਬੱਚਾ ਲਾਇਆ ਕੋਈ, ਚਵਾਈ ਤੁਸੀਂ ਚੈੱਕ ਕਰਾਓ ਲਵਿਓ, ਦੇਖੋ ਪੋਲੀ ਤੇ ਮੋਟੀ।
ਠੀਕ ਹੈ, ਕੋਈ ਮੰਨ ਲਾ ਨਿਆਣਾ ਪਾਉਣ ਦੀ ਲੋੜ ਨਹੀਂ ਹਨਾ।
ਮੈਂ ਕਿਹਾ ਕੁਛ ਨਹੀਂ ਵੀਰੇ, ਜਮਾ ਮੱਝ ਇੱਕ ਤਰ੍ਹਾਂ ਦੀ ਸਰਦ ਗਰਮੀਆਂ ਦੇ ਵਿੱਚ ਚੱਲਣ ਵਾਲਾ ਤੋਹਫਾ ਇਹ
ਸੋ ਵੀਰੋ ਆਹ ਬਹਿੜਾ ਨਜ਼ਾਰੇਦਾਰ ਪੂਰੀ, ਜਿਵੇਂ ਕਹਿੰਦਾ ਗਰਮੀਆਂ ਦਾ ਤੋਹਫਾ ਹਨਾ। ਇਹਨੇ ਦੁੱਧ ਦੇ ਰੰਗ ਬੰਨੀ ਰੱਖਣੇ ਆ ਤੇ ਥਣ ਤੁਹਾਨੂੰ ਚਾਰੇ ਹੋ ਮੂਹਰਲਿਆਂ 'ਚ ਹੋਰ ਮਾਰਦੀ ਛੋਟੂ ਧਾਰਾਂ ਬਣੀਆਂ ਹੋਈਆਂ। ਸੋ ਦੇਖੋ ਕਿਆ ਬਾਤਾਂ, ਧਾਰਾ ਦਾ ਲਾਠੀ ਚਾਰਜ ਵਾਂਗੂ ਪੈਂਦੀਆਂ ਜਮਾਂ ਇਹਦੀਆਂ। ਆਪਾਂ ਜੱਟ ਸੌਦਾ ਲਾ ਕੇ ਚੱਲੀਏ ਵੀ ਪੱਚੀ ਕਿਲੋ ਬੰਦਾ ਗਰਮੀ 'ਚ ਮੰਨ ਕੇ ਲੈ ਲੇ ਹਨਾ।
ਵੀਰੇ। ਪੱਚੀ ਪਲੱਸ ਮੰਨ ਕੇ ਲੈ ਲੈ, ਸੇਵਾ ਕਰਨ ਨੂੰ ਤਾਂ ਤੀਹ ਵੀ ਦੇ ਦੂ। ਤੁਸੀਂ ਬੋਡੀ ਤੋੜ ਕੇ ਹਿਸਾਬ ਪੁੱਤ, ਬੱਚੀ ਦੀ ਬੋਡੀ ਬਣਤਰ ਦੇਖੋ, ਲੈ ਮੰਨ ਲਾ ਲੈਂਥ ਲੂਥ ਬੱਚੀ ਕਿੰਨੀ ਪਲੀ ਵੀ ਆ।
ਠੀਕ ਹੈ, ਤੇ ਬਾਕੀ ਜਿਹੜਾ ਉਹਦਾ ਕੀ ਮੁੱਲ ਨਹੀਂ ਬੱਚੇ ਦਾ,
ਬਾਕੀ ਬੱਚਾ, ਹਾਂ, ਬੱਚੇ ਦਾ ਕੋਈ ਮੁੱਲ ਨਹੀਂ। ਆਪਾਂ ਕਹਿੰਦੇ ਵੀ ਚੰਗੀ ਜਰਸੀ ਦਾ ਬੱਚਾ ਲੈਣਾ ਪੱਚੀ ਤੀਹ ਕਿਲੋ ਵਾਲੇ ਤਾਂ ਇਹਨੂੰ ਸਾਂਭ ਲਿਓ ਤੇ ਟੌਪ ਦਾ ਸੀਮਨ ਲਵਾ ਦਿਓ, ਗਾਹਾਂ ਟੌਪ ਦੀ ਜਰਸੀ ਤਿਆਰ ਹੋਊ ਇਹ ਤੋਂ, ਕਿਉਂਕਿ ਬੱਚੀ ਦਾ ਛੋਟਾ ਛੋਟਾ ਕਰਨਾ, ਚੰਗੀ ਨਸਲ ਦੀ, ਮਤਲਬ ਚੰਗੇ ਸੀਮਨ ਦੀ ਬੱਚੀ ਆ।
ਜਾਇ ਗੱਲ ਆ। ਇਹ ਬੱਚੀ ਅੱਜ ਹੈਗੀ ਅੱਠ ਦਸ ਹਜ਼ਾਰ ਰੁਪਏ ਦੀ ਜਮਾ ਹਨਾ।
ਮੈਂ ਕਿਹਾ ਵੀਰੇ ਆਪਾਂ ਤਾਂ ਉਹ ਗੱਲ ਕਰਦੇ ਨਹੀਂ ਹੈਗੇ, ਪਰ ਜਿਹੜਾ ਬੰਦਾ ਹੁਣ ਅੱਗੇ ਸ਼ੌਂਕ ਰੱਖਦਾ ਸਾਂਭਣ ਦਾ, ਤਾਂ ਉਹ ਮੰਨ ਕੇ ਉਹਦੀ ਸੁਨਹਿਰੀ ਮੌਕਾ।
ਠੀਕ ਹੈ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ, ਜਰਸੀ 'ਚ ਕ੍ਰਾਸ ਪੈਂਦੀ ਹੈ, ਇਹਨੇ ਦੁੱਧ ਦੇ ਰੰਗ ਬੰਨਦੇ ਨੇ ਘਰੇ। ਤੇ ਪਿੱਛੇ ਬੱਚਾ ਬਹੁਤ ਪਿਆਰਾ, ਬੱਚਾ ਬਹੁਤ ਪਿਆਰਾ, ਬੱਚੀ ਆ ਜਰਸੀ ਬਰੀਡ ਦੀ ਟੌਪ। ਸੋ ਦੇਖੋ ਥਣ ਥੂਣ ਦੇਖ ਕੇ ਅੰਦਾਜ਼ਾ ਹੁੰਦਾ ਕਿ ਪੱਚੀ ਕਿਲੋ ਤੋਂ ਪਾਰ ਚੱਲਣਾ ਇਹਨੇ, ਤੇ ਚੰਗੀ ਕੇਅਰ ਵਾਲਾ ਬੰਦਾ ਚਾਹੀਦਾ। ਤੇ ਮੁੱਲ ਬਾਜ਼ਾਰ ਇਹਦੇ ਕੀ ਹੋਊਗਾ?
ਮੁੱਲ ਵੀਰੇ ਫੋਨ ਤੇ ਕਰਨਾ ਕਿ ਮੁੱਲ ਹੋਊ ਮਾਰਕੀਟ ਦੇ ਹਿਸਾਬ ਨਾਲ ਜਾਇਜ਼, ਪਰ ਦੁੱਧ ਮੰਨ ਕੇ ਚੱਲੋ ਵੀ ਚੰਗੀ ਸੇਵਾ ਨਾਲ ਤੀਹ ਕਿਲੋ ਵੀ ਦੇ ਦੂ ਤੁਸੀਂ, ਚਾਹੇ ਅਗਲਾ ਬੰਦਾ ਪੱਚੀ ਮੰਨ ਕੇ ਲੈ ਲੈ ਜਾਏ, ਪਰ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ।
ਠੀਕ ਹੈ, ਠੀਕ ਹੈ,
ਥਣ ਦੇਖੋ ਕਿਹੋ ਜਿਹਾ ਲੱਗਿਆ।
ਠੀਕ ਹੈ। ਅੱਗੇ ਦੋ ਨੰਬਰ ਤੇ ਗੱਲ ਕਰਦੇ ਹਾਂ ਜੀ ਬੈਠ ਦੀ ਆਪਾਂ।
ਦੋ ਨੰਬਰ ਤੇ ਵੀਰੇ ਇਹ ਦੂਜਾ ਸੂਆ ਬੱਚੀ ਆ, ਇਹ ਵੀ ਇਹ ਪਰਸੋਂ ਸੂਈ ਆ।
ਠੀਕ ਹੈ। ਇਹ ਸੇਲ ਤਾਂ ਨਹੀਂ ਹੋਈ?
ਹਾਂ, ਇਹਦੇ ਮੰਨ ਨਹੀਂ, ਇਹ ਮੰਨ ਕੇ ਚੱਲ ਬਾਈ ਨੇ ਇੱਕ ਫੋਨ ਤੇ ਗੱਲ ਹੋਈ ਆ, ਉਹ ਪੈਸੇ ਪਾ ਰਿਹਾ ਹੈਗਾ।
ਠੀਕ ਹੈ, ਹਲੇ ਖੂਹ ਝੱਟਾ।
ਹਾਂ, ਮਤਲਬ ਪਾ ਦੂ, ਉਹ ਫਾਈਨਲ ਵਾਂਗੂ ਹੀ ਆ।
ਠੀਕ ਹੈ।
ਹਾਂ,
ਚਲੋ ਜੀ ਆਪਾਂ ਗੱਲ ਕਰਦੇ ਨਹੀਂ। ਅੱਗੇ ਤੀਜਾ ਨੰਬਰ ਆ ਗਈ ਜਿਹੜੀ,
ਇਹ ਤੀਜਾ ਨੰਬਰ ਵੀਰੇ, ਇਹ ਦੂਜਾ ਸੂਆ ਬੱਚੀ ਸੂਈ ਆ ਤੇ ਇਹਦੇ ਥੱਲੇ ਹੁਣ ਮੰਨ ਕੇ ਚੱਲੋ ਵੀ ਸੋਲਾਂ ਸਤਾਰਾਂ ਕਿਲੋ ਬੋਲੀ ਆ, ਪਰਸੋਂ ਸੂਈ ਆ।
ਬੱਚਾ ਕੀ ਹੈ?
ਬੱਸਾ ਮੇਲ ਕਾ ਬਾਈ ਇਹ ਮਨ ਦੂਜਾ ਹੀ ਸੋਲਾਂ ਕਿਲੋ ਬੋਲਾ ਹਾਂ ਤਿਆਰ ਆਈ ਹੁਣ, ਮਤਲਬ ਪੱਚੀ ਛੱਬੀ ਕਿਲੋ ਤੋਂ ਬਾਅਦ ਦੁੱਧ ਪਾਊਗੀ।
ਠੀਕ ਹੈ। ਸੂਆ ਸੂਈ ਆ, ਦੁੱਧ ਸੋਲਾਂ ਲੀਟਰ ਤਿਆਰ ਆ ਜਾਵਾਂ। ਕਿੰਨਾ ਕੁ ਪਾ ਦੂਗੀ?
ਬਾਕੀ ਠੰਡੀ ਸੀਲ ਤਾਂ ਇਹ ਵੀ ਜਿਵੇਂ ਕਹਿੰਦੇ ਦੋਨੇ ਪਾਸੇ ਬਹਿ ਕੇ ਲੈ ਜਿਵੇਂ ਮਰਜ਼ੀ ਆਪਾਂ, ਥਣ ਥੁਣ ਬਹੁਤ ਚੰਗਾ ਲੱਗਿਆਗਾ, ਚੋਣ ਬਹੁਤ ਪਸਮਾ ਓਕੇ ਆ ਵੀਰੇ, ਪੋਲੀ ਤੇ ਮੋਟੀ ਚਵਾਈ ਆ।
ਚੋਣ ਧਾਰਾ ਧੂਰਾ ਓਕੇ ਆ। ਠੀਕ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਚੌਥੇ ਨੰਬਰ ਵਾਲੀ ਵੈੜ ਦੀ।
ਹਾਂ ਵੀਰੇ, ਚੌਥੇ ਨੰਬਰ ਵਾਲੀ ਬੱਚੀ ਦਾ ਵੀਰੇ ਰਿਕਾਰਡ ਆ ਜਿਹੜਾ ਫਾਰਮ ਦਾ ਸਾਰਾ ਰਿਕਾਰਡ ਹੈ ਆਪਣੇ ਕੋਲੇ, ਕਿਹੜੇ ਸੀਮੈਂਟ ਦੀ ਆਪ ਆ, ਕਿਹੜਾ ਲੱਗਿਆ ਹੋਇਆ, ਪਰ ਦਵਾਂਗੇ ਪਰਸਨਲੀ ਫੋਨ ਤੇ।
ਠੀਕ ਹੈ, ਠੀਕ ਹੈ। ਰਿਕਾਰਡ ਕੋਲ ਬੂਥੀ ਬਹੁਤ ਚੰਗੀ ਹੈ ਹਨਾ।
ਹਾਂ, ਬਹੁਤ ਟੌਪ ਦੀ ਬੱਚੀ ਆ, ਮਤਲਬ ਤੇਤੀ ਚੌਂਤੀ ਕਿਲੋ ਦਾ ਪਲੂਨ ਦਾ ਰਿਕਾਰਡ ਆ, ਚਾਰ ਦੰਦ ਦਾ, ਮਤਲਬ ਮੂਹਰੋਂ ਆਏ ਮੂੰਹੋਂ।
ਦਿਨ ਕਿਆ ਕੱਢ ਜੂ ਹਜੇ?
ਦਿਨ ਤਾਂ ਵੀਰੇ ਹਜੇ ਇਹ ਮੰਨ ਕੇ ਚੱਲ ਹਫਤਾ ਪਿਆ ਇਹਦਾ, ਸੱਤ ਤਰੀਕ ਨੂੰ ਦਿਨ ਪੂਰੇ ਆ।
ਕਿੰਨਾ ਕੁ ਪਾ ਦੂ ਐਤਕੀ?
ਦੁੱਧ ਵੀਰੇ ਚਾਹੇ ਅਗਲਾ ਉਨਾ ਹੀ ਮੰਨ ਕੇ ਲੈ ਲੈ। ਦੇਖੋ ਦੁੱਧ ਹੁੰਦਾ ਸੇਵਾ ਦਾ ਤੇ ਆਪਣੀ ਫੀਡ ਮੈਨੇਜਮੈਂਟ ਦਾ, ਗੱਲਾਂ ਨਾਲ ਜਿਵੇਂ ਕਹਿੰਦੇ ਕੋਈ ਜਿੱਤਦਾ ਨਹੀਂ ਹੁੰਦਾ, ਪਰ ਆਪਾਂ ਕਹਿੰਦੇ ਜੀ ਆਪਣੇ ਕੋਲੇ ਬੱਚੀ ਰਹੀ, ਆਪਾਂ ਜਿੰਨਾ ਕਹਿੰਦੇ ਉਹਨਾਂ ਤਲਾ ਕੇ ਦੇ ਦਾਂਗੇ, ਪਰ ਰੇਟ ਉਹਦੇ ਦਾ ਹੋਊਗਾ।
ਠੀਕ ਹੈ। ਚਾਲੀ ਤੋਂ ਪਾਰ, ਚਾਲੀ ਤੋਂ ਪਾਰ।
ਪਰ ਮੰਨ ਕੇ ਚੱਲ ਐਤਕੀ ਅਗਲਾ ਪੈਂਤੀ ਪਲੱਸ ਮੰਨ ਲੈ ਚਾਹੇ, ਠੀਕ ਹੈ, ਪਹਿਲਾਂ ਬੱਤੀ ਤੇਤੀ ਕਿਲੋ ਦਾ ਰਿਕਾਰਡ ਹੈਗਾ।
ਬਾਕੀ ਗਰਮੀ ਆ ਗਈ, ਜੇ ਸਿਆਲ ਹੁੰਦਾ ਚਾਲੀ ਤੋਂ ਪਾਰ ਵੀ ਜਾ ਵੜ।
ਹਾਂ, ਸਿਆਲ ਹੁੰਦਾ। ਬਾਕੀ ਵੀਰੇ ਦੇਖੋ ਜਿਵੇਂ ਸਿਆਲ ਗਰਮੀ ਤਾਂ ਵੀਰੇ ਸਾਹਮਣੇ ਦੇ ਸਿਰ ਤੇ ਹੁੰਦੀ ਆ, ਉਹ ਦੇਖੋ ਜਿਹੜੀ ਚੀਜ਼ ਹੈ ਤੋਰ ਕੇ ਹਿਸਾਬ ਦਾ, ਬੱਸੀ ਦੀ ਲੈਂਥ ਦੇਖੋ, ਬਰੀਡ ਦੇਖੋ, ਠੀਕ ਹੈ, ਆਹ ਚੀਜ਼ਾਂ ਦੇਖਣ ਵਾਲੀਆਂ ਜਿਹੜੀਆਂ, ਕਰੈਕਟਰ ਥੱਲੇ ਮਿਲਕ ਵੇਨ ਕਿੰਨੀ ਸਟਰੋਂਗ ਹੁੰਦੀ ਆ, ਠੀਕ ਹੈ।
ਠੀਕ ਹੈ।
ਹਜੇ ਮਤਲਬ ਚੱਡੇ ਦੇ ਵਿੱਚ ਹਵਾਨੇ 'ਚ ਢਿੱਲਾਂ ਦੇਖੋ ਕਿੰਨੀਆਂ ਪਈਆਂ, ਦੇਖੋ ਐ ਰਬੜਾਂ ਨੂੰ ਵਾਧਾ, ਆਹ ਚੀਜ਼ ਹੁੰਦੀ ਆ, ਮਤਲਬ ਇਹਦੇ ਜਿੱਦੇ ਤੁਰਿਆ ਨਹੀਂ ਜਾਣਾ ਇਹ ਤੋਂ ਲੈ ਕੇ ਲੇਵਾ।
ਸੋ ਸੋ ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਤੇ ਮੂੰਹ ਮੱਥਾ ਚੰਗਾ, ਪੈਂਤੀ ਸੈਂਤੀ ਪੈਂਤੀ ਤੋਂ ਪਾਰ ਬੰਦਾ ਸਾਂਭਣ ਵਾਲਾ ਹੋਇਆ ਦੁੱਧ ਪਾ ਦੂਗੀ ਹਨਾ ਇਹ।
ਹਾਂਜੀ ਹਾਂ,
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ। ਚਾਰ ਨੰਬਰ ਵਾਲੀ ਬੱਚੀ, ਗਿਆਰਾਂ ਨੰਬਰ ਦਾ ਪਿਆ ਵਾ ਟੈਗ ਇਹਦੇ, ਦੂਜਾ ਸੂਆ ਸੂੰਦੀ ਆ ਤੇ ਗੱਲਾਂ ਕਰਾ ਦੂ ਕਰਮ ਵਾਲੇ ਜਿਹਦੇ ਸੂਬੀ। ਪੋਲੀ ਲੋਲੀ ਬਹੁਤ ਪਈ ਆ ਜਮਾ ਦੇਖੋ ਥੱਲੇ, ਤੇ ਮਿਲਕ ਵੇਨ ਵਗੈਰਾ ਚੰਗੀ ਸੋਹਣੀ ਦਿਖਾਈ ਦਿੰਦੀ, ਜਿੰਦ ਜਾਨ ਤੇ ਫੁੱਲ ਸਾਈਜ਼ ਆ, ਪਲੱਸ ਬਿਊਟੀ ਆ, ਤੇ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਸ਼ਾਈਨਿੰਗ ਵਗੈਰਾ ਦੇਖੋ ਸਲੀਨ ਦੇ ਕੱਪੜੇ ਵਰਗੀ ਪਈ ਆ ਜਮਾ। ਤੇ ਭਾਵ ਯਾਰ ਬਾਈ ਜੀ ਫੋਨ ਤੇ ਹੋਏ ਦਾ ਸਾਰੀਆਂ ਦਾ ਹੀ।
ਭਾਅ ਵੀਰੇ ਫੋਨ ਤੇ ਹੋਊਗਾ, ਸਾਰੀਆਂ ਦਾ ਹੀ ਫੋਨ ਤੇ ਕਰਾਂਗੇ, ਪਰ ਆਪਣਾ ਮਾਰਕੀਟ ਦੇ ਨਾਲੋਂ ਸਾਰਾ ਜਾਇਜ਼ ਭਾਅ ਹੋਊਗਾ, ਠੀਕ ਹੈ। ਕੋਈ ਵੀ ਵੀਰ ਆਪਣੇ ਕੋਲੇ ਆਊਗਾ ਗਾਹਕ ਬਣ ਕੇ, ਆਪਾਂ ਮੋੜਦੇ ਨਹੀਂਗੇ।
ਠੀਕ ਹੈ।
ਹਾਂ
ਅੱਗੇ ਆ ਗਈ ਪੰਜਵੇਂ ਨੰਬਰ ਤੇ।
ਹਾਂ, ਅੱਗੇ ਪੰਜ ਨੰਬਰ ਤੇ ਬੱਸੀ ਆ ਗਈ ਵੀਰੇ, ਇਹ ਰਾਤ ਸੂਈ, ਇਹਦੀ ਜੇ ਰਾਹ ਪਈ ਹੈ ਦਿਖਾ ਦਿਓ।
ਬੱਚਾ ਕੀ ਹੈ?
ਬੱਚਾ ਇਹਦੇ ਵਿੱਚ ਮਗਰ ਵੀ ਬੱਸੀ ਹੈ, ਸੈਕਸ਼ਨ ਸੀਮਨ ਦੀ ਬੱਸੀ ਹੈ ਵੀਰੇ।
ਬੱਚੀ ਬਹੁਤ ਜ਼ਿਆਦਾ ਪਿਆਰੀ ਹੈ ਹਨਾ।
ਤੁਸੀਂ ਬਰੀਡ ਦੇਖੋ ਬੱਚੀ ਦਾ, ਛੋਟਾ ਛੋਟਾ ਕੰਨ ਆ, ਜਿਵੇਂ ਆਪਾਂ ਕਹਿੰਦੇ ਆ ਵੀ ਜਾਂਦੀਆਂ ਸੂਲਾਂ ਦੇ ਮੂੰਹ ਤਿੱਖੇ, ਉਹ ਕੰਮ ਆ।
ਬਾਕੀ ਜਾਏ ਗੱਲ ਸੋ ਵੀਰੋ, ਆ ਜਿਹਦੇ ਸਾਹਮਣੇ ਮੈਂ ਫੁੱਲ ਬਰੀਡ ਆ ਜਮਾ।
ਖੁਰਲੀ ਕਿੱਡੀ ਆ।
ਇੱਕ ਤਾਂ ਹੁੰਦੇ ਕਹਿਣ ਵਾਲੀ ਗੱਲ, ਕਿਉਂਕਿ ਸਾਰਾ ਆਪਾਂ ਬੱਚੇ ਦੇ ਕਦੇ ਕੈਮਰਾ ਰੋਕਿਆ ਨਹੀਂ ਤੇ ਚੀਜ਼ ਹੁੰਦੀ ਤਾਂ ਰੋਕਣਾ ਪੈਂਦਾ। ਸੂਆ ਕਿਹੜਾ ਸੂਈ ਆ ਜੀ?
ਸੂਆ ਵੀਰੇ ਦੂਜਾ, ਚਾਰ ਦੰਦ ਹੈ ਜੀ।
ਚਾਰ ਦੰਦ। ਕਿੰਨਾ ਬੋਲਾ ਚੋਇਆ ਸਵੇਰੇ ਇਹਦਾ?
ਬੋਲਾ ਵੀਰੇ ਸਵੇਰੇ ਬਾਰਾਂ ਲੀਟਰ ਕੱਢਿਆ ਦਾ।
ਕਿੰਨਾ ਕੁ ਪਾ ਦੂਗੀ?
ਮੰਨ ਲਾ ਪਹਿਲੇ ਸੂਏ ਦਾ ਰਿਕਾਰਡ ਬੱਤੀ ਤੇਤੀ ਲੀਟਰ ਹੈ ਜੀ।
ਹੈਗੇ ਚੌਂਤੀ ਪੈਂਤੀ ਵਾਲੀ।
ਮੈਂ ਕਿਹਾ ਖੁੱਲਾ ਵੀਰੇ, ਤੁਸੀਂ ਅਡਰ ਚੈੱਕ ਕਰਾਓ, ਤੁਸੀਂ ਜਿਵੇਂ ਕਹਿੰਦੇ ਹੁੰਦੇ ਨਾ, ਉਹ ਚੀਜ਼ ਨਹੀਂ ਹੈਗੀ ਇਹ। ਬਸ ਪੁੱਤ,
ਸੋ ਹਵਾਨਾ ਪੂਰਾ ਕੰਪੈਕਟ ਆ, ਮਿਲਕ ਵੇਨ ਚੰਗੀ ਆ।
ਹਵਾਨਾ ਦੇਖੋ, ਆ ਦੇਖੋ, ਆਹ ਚੀਜ਼ ਨਾ ਪੂਰਾ ਐ ਗੁੰਦਿਆ ਪਿਆ, ਜਿਵੇਂ ਬਰੀਡ ਵਾਲੀਆਂ ਆਪਾਂ ਵੀਡੀਓ ਮੇਲਿਆਂ 'ਚ ਦੇਖਦੇ ਆ ਜਾਂ ਫੋਰਨ ਵਾਲੀਆਂ ਵੀਡੀਓ ਦੇਖਦੇ ਆ, ਫਾੜੀ ਵਾਲਾ ਲੇਵਾ ਇਹਨੂੰ ਕਹਿੰਦੇ ਨਾ।
ਠੀਕ ਹੈ।
ਹਾਂ, ਇਹ ਆ ਫਾੜੀ ਵਾਲਾ ਲੇਵਾ, ਸੂਲ ਤੋਂ ਸਟਾਰਟ ਹੁੰਦਾ। ਬਰੀਡ ਦੇਖੋ ਮਗਰੋਂ ਪਤਲੀ ਹਲਕੀ, ਮੰਨ ਲਾ ਕੱਲਾ ਕੱਲਾ ਕਰੈਕਟਰ ਚੈੱਕ ਕਰਾਓ ਇਹਦਾ। ਮੰਨ ਲਾ ਜਿਵੇਂ ਆਪਾਂ ਕਹਿੰਦੇ ਅਸਲ ਬਰੀਡ ਵਾਲਾ ਕਹਿੰਦਾ ਉਹ ਚੀਜ਼ ਆ।
ਪਿੱਛੇ ਇਹਦੇ ਬੱਚੀ ਆ, ਹਵਾਨਾ ਸਾਫ ਸੁਥਰਾ, ਜੇਰ ਆ ਪਈ, ਸਾਰਾ ਕੁਝ ਪੜਦਾ ਫਾਸ ਆ ਜਮਾ।
ਫਾਸਾ ਦੀ ਜਮਾ ਫਾਸਾ, ਰਿਕਾਰਡ ਸਾਰਾ ਮਿਲ ਜੂ। ਤੋਰ ਪੁੱਤ।
ਜਿਵੇਂ ਕਹਿੰਦੇ ਵੋਟਾਂ ਪੈ ਗਿਆ, ਰਿਜ਼ਲਟ ਆਇਆ ਪਿਆ।
ਹਾਂ, ਬੱਸੀ ਦਾ ਮੂੰਹ ਦੇਖੋ ਕਿੰਨੇ ਆ, ਮੰਨ ਲਾ ਉਹ ਚੀਜ਼।
ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਦੂਜਾ ਸੂਆ ਜੇ ਇਹਨਾਂ ਨੂੰ ਸੂਈਆ ਤੇ ਪੂਰੇ ਚੀਰ ਵਾਲਾ ਹਵਾਨਾ ਤੇ ਨਾਲਾ ਨੂਲਾ ਹਵਾਨੇ ਤੇ ਬਹੁਤ ਚੰਗੀਆਂ, ਪੂਰੀ ਸਾਫ ਸੁਥਰੀ। ਸੋ ਬਾਕੀ ਆ ਦੇਖੋ, ਧੁੱਪ 'ਚ ਲਾਟ ਵਾਂਗੂ ਚਮਕਦੀ ਪਈ ਆ ਜਮਾ। ਆਹ ਦੇਖੋ ਹਵਾਨਾ ਹੁਨਾ ਬਹੁਤ ਤਕੜਾ। ਜਿਹੜਾ ਵੀਰੇ ਦੇ ਪੇਮੈਂਟ ਲਾਊਗਾ, ਤਿੰਨ ਚੀਜ਼ਾਂ ਘਰੇ ਜਾਣਗੀਆਂ, ਇੱਕ ਬੱਚੀ ਆਪ ਆ ਇਹ ਤੇ ਇੱਕ ਮਗਰ ਜਾਨਵਰ ਬਹੁਤ ਪਿਆਰਾ ਤੇ ਤੀਜਾ ਦੁੱਧ, ਬਿਊਟੀ, ਸਾਰਾ ਕੁਝ ਜਾਊਗਾ ਵਿੱਚ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਵਾਜਬ। ਤੇ ਕੰਪੈਕਟ ਹਵਾਨਾ ਜਮਾ। ਤੇ ਥਣ ਦੇਖੋ ਕਿਆ ਬਾਤ ਆ, ਗੁੱਲੇ ਵਾਲਾ ਥਣ ਲੱਗਿਆ ਵਾ ਜਮਾ। ਹੱਥੀ ਚੋਈ ਚੱਲੋ ਚਾਹੇ ਮਸ਼ੀਨੀ ਚੋਈ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ ਇਹਦੇ ਵਿੱਚ। ਇਹ ਤੇ ਅੱਗੇ ਵੀਰੇ ਦੂਜਾ ਆ ਲਾਸਟ ਰੋ ਜਿਹੜਾ ਛੇਵੇਂ ਨੰਬਰ ਤੇ।
ਹਾਂ ਵੀਰੇ, ਅੱਗੇ ਆਪਣਾ ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਦਸ ਵੈੜਾਂ, ਅੱਠ ਵੈੜਾਂ ਇਹ ਨੇ, ਇਸ ਤੋਂ ਬਾਅਦ ਆਪਾਂ ਬਾਰਾਂ ਵੈੜਾਂ ਆਪਾਂ ਤੁਹਾਨੂੰ ਸਾਹੀਵਾਲ ਜਰਸੀ ਕ੍ਰਾਸ ਹੋਰ ਦਿਖਾਉਣੀਆਂ ਨੇ, ਜਿਹੜੀਆਂ ਗਰਮੀਆਂ ਦੇ ਤੋਹਫੇ ਨੇ।
ਠੀਕ ਹੈ। ਜਿਹੜੀ ਆਹ ਬੈਠ ਦੇਖਦੇ ਪਹਿਲੇ ਨੰਬਰ ਤੇ ਆਪਾਂ,
ਹਾਂ, ਇਹਦਾ ਪੱਚੀ ਕਿਲੋ ਦੁੱਧ ਪਾਇਆ ਵੀਰੇ, ਹਫ਼ਤੇ ਦੀ ਕੱਚੀ ਆ ਇਹ।
ਹਫਤੇ ਦੀ ਕੱਚੀ, ਪੱਚੀ ਕਿਲੋ ਦੁੱਧ ਆ, ਸੂਆ ਦੂਜਾ ਸੁੰਦੀ ਆ ਤੇ ਨਾਲ ਖੜੀ ਆ ਦੂਜਾ ਨੰਬਰ ਜਿਹੜਾ।
ਹਾਂ, ਸੂਆ ਦੂਸਰਾ ਵੀਰੇ। ਹਾਂ, ਨਾਲ ਇਹਦੇ ਵੀਰੇ ਦੁੱਧ ਦਿੱਤਾ ਚੌਵੀ ਕਿਲੋ, ਤੇਈ ਚੌਵੀ ਕਿਲੋ ਦਾ ਰਿਕਾਰਡ ਆ। ਦੂਜਾ ਸੂਆ ਹੀ ਇਹ ਆ। ਕੱਦ ਕੱਟ ਦੇ ਲੋ, ਥਣ ਸਾਰੀਆਂ ਦੇ ਹੱਥੀ ਚਵਾਈ ਵਾਲੇ ਇਹਨਾਂ ਬੱਚੀਆਂ ਦੇ।
ਕੈ ਦਿਨ ਕੱਢ ਜੂ?
ਇਹ ਵੀ ਹਫਤਾ ਲਊ ਵੀਰੇ।
ਅੱਗੇ ਤਿੰਨ ਨੰਬਰ ਬੱਚੀ ਜੀ।
ਤਿੰਨ ਨੰਬਰ ਵੀਰੇ, ਇਹ ਪਹਿਲਣ ਬੱਸੀ ਆ, ਠੀਕ ਹੈ, ਚਾਰ ਦੰਦ ਦਾ ਮੂੰਹ, ਮਾਂ ਦਾ ਰਿਕਾਰਡ ਹੈਗਾ ਤੇਤੀ ਚੌਂਤੀ ਲੀਟਰ ਦਾ ਇਹਦਾ, ਠੀਕ ਹੈ।
ਠੀਕ ਹੈ। ਠੀਕ ਹੈ, ਤੀਜੇ ਨੰਬਰ ਵਾਲੇ।
ਫਾਰਮ ਦੀ ਬੱਚੀ ਆ, ਰਿਕਾਰਡ ਸਾਰਾ ਦੇ ਦਾਂਗੇ। ਹਾਂ, ਤਿੰਨ ਨੰਬਰ ਤੇ ਆ ਗਈ।
ਚਾਰ ਨੰਬਰ ਜੀ।
ਚਾਰ ਨੰਬਰ ਤੇ ਵੀਰੇ ਇਹ ਦੂਜਾ ਸੂਆ ਬੱਸੀ ਆ, ਪਹਿਲੇ ਸੂਏ ਚੌਵੀ ਪੱਚੀ ਕਿਲੋ ਦੁੱਧ ਪਾਇਆ ਗਿਆ ਨੇ। ਹਵਾਨੇ ਤੇ ਨਾੜਾ ਨੂੜਾ ਦਿਖਾ ਦੋ ਲਵੇ ਤੋਂ, ਫੁੱਲ ਬਰੀਡ ਚ ਬੱਸੀ ਆ, ਸਾਰਾ ਰਿਕਾਰਡ ਦੇ ਦਾਂਗੇ ਇਹਦਾ ਵੀ ਆਪਾਂ।
ਤੇ ਚੌਥੇ ਨੰਬਰ ਵਾਲੇ ਦੇਖੋ ਜਮਾ, ਕਿਆ ਬਾਤ ਹੈ, ਮਿਲਕ ਵੇਨ ਸਾਫ ਸੁਥਰੀ ਚੰਗੀ, ਪੂਰੀ ਰਾਜੀ ਪਲੀ ਪੁਲੀ ਬੱਚੀ ਆ ਹਨਾ।
ਹਾਂ ਹਾਂ, ਤੋਰ ਦੇ ਇੱਕ ਤੇ ਇਹਨੂੰ ਕਾਗਜ਼ ਅਗਲੀ ਨੂੰ ਤੋਰ ਦਾਂਗੇ ਬਾਈ।
ਦੰਦੋ ਕਿਵੇਂ ਇਹ?
ਦੰਦੋ ਤਾਂ ਵੀਰੇ ਇਹ ਮਤਲਬ ਚਾਰ ਤੋਂ ਛੇ ਹੋ ਰਹੀ ਆ।
ਠੀਕ ਆ, ਅੱਗੇ ਹੈਗਾ ਪੰਜਵਾਂ ਨੰਬਰ।
ਹਾਂ, ਇਹ ਪੰਜਵਾਂ ਨੰਬਰ ਆ ਗਿਆ ਦੂਜੇ ਸੈੱਟ ਦਾ। ਇਹ ਪਹਿਲਣ ਬੱਸੀ ਸੂੰਦੀ ਆ ਵੀਰੇ। ਲੇਵਾ ਮਗਰੋਂ ਵੀ ਚੈੱਕ ਕਰੋ, ਮਾਂ ਦਾ ਰਿਕਾਰਡ ਬਹੁਤ ਚੰਗਾ, ਬੱਤੀ ਤੇਤੀ ਲੀਟਰ ਦਾ ਇਹਦਾ ਮਾਂ ਦਾ ਰਿਕਾਰਡ, ਕੱਦ ਕਾਠ ਬਹੁਤ ਚੰਗਾ। ਤੋਰ ਦੇ ਪੁੱਤੇ ਨੂੰ।
ਤੋਰ ਦੇ ਨੂੰ। ਸੋ ਵੀਰ, ਪੰਜਵੇਂ ਨੰਬਰ ਵਾਲੀ ਬੱਚੀ, ਮੂੰਹ ਮੱਥਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਸੋਹਣਾ ਤੇ ਬਿਊਟੀ ਵਗੈਰਾ ਚੰਗੀ ਆ। ਤੇ ਬਾਕੀ ਲੇਵਾ ਕੁਆਲਿਟੀ ਦੇਖੋ, ਥੱਲੇ ਬਰੀਕ ਨਾੜਾ ਜਮਾ ਚੰਗੀਆਂ ਥਾਂ, ਜਿਵੇਂ ਅਖਬਾਰ ਤੇ ਖਬਰ ਛਪੀ ਹੁੰਦੀ ਹੈ ਜਮਾ ਉਹ ਸਾਹਿਬ ਦੀਆਂ ਹਵਾਨਾ ਇਹਦੇ ਨਾੜਾ ਦੇ ਅੰਦਰ ਦਿਖੀ ਜਾਂਦੀਆਂ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਲੈ ਚੱਲ ਸਿੱਧੀ ਦਾ।
ਤੇ ਬਾਕੀ ਦੇਖੋ ਹਵਾਨਾ ਜਮਾ, ਕਿਆ ਬਾਤ ਆ। ਦਿਨ ਕਹਿ ਕੇ ਕੱਢ ਦਈਏ ਜੀ ਇਹ?
ਦਿਨ ਬਸ ਵੀਰੇ ਦੋ ਚਾਰ ਚਾਰ ਕੁ ਦਿਨ ਹੀ ਲਊ।
ਦੋ ਚਾਰ ਕੁ ਦਿਨ ਸੂਣ ਚ ਬਾਕੀ ਹਨਾ।
ਹੂੰ
ਤੇ ਅੱਗੇ ਹੁਣ ਆਪਾਂ ਗੱਲ ਕਰਾਂ ਛੇਵੇਂ ਨੰਬਰ ਵਾਲੀ ਦੀ।
ਛੇਵੇਂ ਨੰਬਰ ਵਾਲੀ ਵੀਰੇ ਖੀਰੀ ਬੱਸੀ ਆ, ਮੂੰਹ ਦੁੱਧ ਹੁੰਦਾ ਜਾ, ਬਾਕੀ ਠੰਡੀ ਸੀ ਜਿਵੇਂ ਆਪਾਂ ਕਹਿੰਦੇ।
ਖੀਰੀ।
ਲਓ ਐ ਬਹਿ ਜਾਓ ਥੱਲੇ ਆਰਾਮ ਦੇ ਨਾਲ, ਸਾਰਾ ਰਿਕਾਰਡ ਆ ਬੱਚੀ ਦਾ। ਹਜੇ ਦਿਨ ਲੈਂਦੀ ਸੱਤ ਅੱਠ ਢਿੱਲਾ ਸਾਰੀਆਂ ਕੱਢ ਕੇ ਫਿਰ ਇਹਨੇ ਬੱਚਾ ਧਰਨਾ। ਖੀਰੀ ਆ ਮੂੰਹੋਂ ਦੁੱਧ ਦੰਦਾ। ਸੈਂਗ ਸੂਨਿੰਗ ਦੇਖੋ ਬੱਚੀ ਦੀ, ਤੋਰ ਦੇ ਪੁੱਤ, ਇਹਨੂੰ ਵੀ ਤੋਰ ਕੇ ਦਿਖਾ ਦੇ ਬੱਚੀ ਪਹਿਲਾਂ।
ਸੋ ਖੀਰੀ ਬੱਚੀ ਆਪਾਂ ਤੁਹਾਨੂੰ ਜਿਹੜੀ ਦਿਖਾਈ ਜਾਂਦੇ ਹੈਗੇ ਇੱਕ ਦੋ ਤਿੰਨ ਚਾਰ ਪੰਜ ਛੇਵੇਂ ਨੰਬਰ ਤੇ, ਅੱਠ ਤਾਂ ਬੱਚੇ ਹੀ ਜਮਾ ਹਨਾ।
ਹਾਂ ਵੀਰੇ, ਜਿਹੜੇ ਬੰਦਾ ਤੇ ਲੈ ਕੇ ਦੇਖੋ ਮੂੰਹ ਮੱਥਾ ਦਿਖਾਓ, ਕਿਉਂਕਿ ਇਦਾਂ ਦੀਆਂ ਬੱਚੀਆਂ ਤੁਹਾਨੂੰ ਆਪ ਹੀ ਪਤਾ ਵੀ ਲੱਖ ਲੱਖ ਰੁਪਈਆ ਪਾਲਣ ਤੇ ਲੱਗ ਜਾਂਦਾ ਵੱਡੀਆਂ। ਆਪਾਂ ਕਹਿੰਦੇ ਛੋਟਾ ਬੱਚਾ ਲੈ ਲਓ, ਤਿਆਰ ਕਰ ਲਓ, ਇਹਦਾ ਤਿਆਰ ਹੋਈ ਹਵਾਈ ਆ ਸਾਰਾ ਕੁਝ।
ਠੀਕ ਹੈ।
ਬਾਕੀ ਨਵਾਂ ਹਾਣ, ਆਪਾਂ ਸਾਰੇ ਪਸ਼ੂ ਤੁਹਾਨੂੰ ਇਹ ਦੇਖ ਲਓ ਵੀ ਨਵਾਂ ਹਾਣ ਚ ਦਿਖਾਏ ਨੇ।
ਸੋ ਫੇਸ ਕੁਆਲਿਟੀ ਸਾਰੀਆਂ ਬਰੀਡ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਆ। ਮੈਂ ਹੁਣ ਬਰੀਡ ਬਹੁਤ ਜ਼ਿਆਦਾ ਚੰਗੀ ਤਿਆਰ ਹੋ ਗਈ ਤੇ ਅੱਗੇ ਹੋਰ ਵੀ ਵੀਰ ਬਰੀਡ ਤਿਆਰ ਕਰ ਲੂ ਫਿਰਦੇ, ਇਦਾਂ ਦੇ ਬੱਚਿਆਂ ਲੈ ਕੇ ਆਪਾਂ ਬਰੀਡ ਤਿਆਰ ਕਰ ਸਕਦੇ ਹਾਂ। ਸੋ ਮੂੰਹ ਮੱਥਾ ਦੇਖੋ, ਲੈ ਚੱਲ ਸਿੱਧੀ ਲੈ ਚੱਲ ਇਹਨੂੰ ਅੰਦਰ ਨੂੰ।
ਲੈ ਜਾ ਲੈ ਜਾ ਅੰਦਰ ਲੈ।
ਹੁਣ ਸਲੀਨ ਦੇ ਕੱਪੜੇ ਨੂੰ ਚੌਂਕਦੀ ਪਈ ਹੈ ਜਮਾ। ਲੇਵਾ ਦੇਖੋ ਥੱਲੇ, ਕਿਆ ਬਾਤਾਂ, ਪਹਾੜੀ ਲਾ ਦੇਣਾ। ਹਾਲੇ ਦਿਨ ਕੁਝ ਲੈਂਦੀ ਪਈ ਹੈ ਸੂਣ ਦੇ ਵਿੱਚ ਇਹ। ਤੇ ਜਿਹੜਾ ਵੀਰੇ ਆਪਾਂ ਅੰਦਰ ਲਾਟ ਦੇਖੀ ਜਾਂਦੇ ਆਹ।
ਹਾਂ ਵੀਰੇ, ਇਹ ਬੱਚੀ ਅਜੇ ਮੰਨ ਕੇ ਚੱਲ ਲੈਂਦੀ ਆ ਸੂਣ ਨੂੰ ਦਸ ਬਾਰਾਂ ਦਿਨ।
ਠੀਕ ਹੈ,
ਹਾਂ, ਇਹਦੇ ਦਸ ਬਾਰਾਂ ਦਿਨ ਰਹਿੰਦੇ। ਪਹਿਲੇ ਸੂਏ ਦਾ ਰਿਕਾਰਡ ਬਹੁਤ ਚੰਗਾ ਗਾ। ਠੀਕ ਹੈ, ਇਹ ਬੱਚੀ ਵੀ ਜਰਸੀ ਕ੍ਰਾਸ ਚ ਪੈਂਦੀ ਆ। ਇਹ ਹਜੇ ਵੱਧ ਦਿਨ ਲਊਗੀ, ਦਸ ਤੋਂ ਵੱਧ ਲੈ ਜੂਗੀ, ਇੱਕ ਦੋ ਦਿਨ ਵੱਧ ਲੈ ਜੂ।
ਠੀਕ ਹੈ, ਠੀਕ ਹੈ,
ਹਾਂ, ਇਹ ਬੱਚੀ ਨੇ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਵੀਰੇ। ਕ੍ਰਾਸ ਪਾਣਾ ਗਰਲੈਂਡੋ ਚ ਪੈਂਦੀ ਹੈ। ਇਹਨੂੰ ਤੋੜ ਦੇ ਬਾਹਰ ਕੱਢ ਦੇ।
ਠੀਕ ਹੈ,
ਇਹ ਗਰਲੈਂਡੋ ਦੇ ਅੱਗੇ ਵੀਰੇ ਤੇ ਮੰਨ ਲਾ ਇਹਨੂੰ ਬਾਹਰ ਕੱਢਦੇ ਨੇ। ਆਹ ਵੀ ਤੁਹਾਨੂੰ ਪਤਾ ਸਾਹੀਵਾਲ ਚ ਕ੍ਰਾਸ ਆ, ਠੰਡੀਆਂ ਨੇ ਵੀਰੇ। ਐਂ ਦੇਖੋ ਆਹ ਆਹ ਚੀਜ਼, ਆਹ ਚੀਜ਼ ਮੇਨ ਤੁਹਾਨੂੰ ਮੈਂ ਮਤਲਬ ਕਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਆਪਾਂ ਲਾਲ ਜਿਹੇ ਰੰਗ ਵਾਲੇ ਹੁੰਦੇ ਨੇ, ਪਰ ਆਪਾਂ ਦੇਖ ਕੇ ਲੈਂਦੇ ਆ।
ਠੀਕ ਹੈ।
ਦੇਖੋ ਜਿਵੇਂ ਮਰਜ਼ੀ ਜਿਹੜੀ ਮਰਜ਼ੀ ਦੇ ਨਾਲ, ਇੱਕ ਦੇ ਨਹੀਂ ਅਗਲਾ ਕਹਿੰਦਾ ਵੀ ਇੱਕ ਦੇ ਤਾਂ ਹੱਥ ਫੇਰ ਕੇ ਦਿਖਾਤਾ ਲੱਤ ਹਾਂ ਬੰਟ ਜਿਹੜੀ ਮਰਜ਼ੀ ਦੇ, ਹਾਂ ਜਿਹੜੀ ਮਰਜ਼ੀ ਦੇ।
ਬਾਂਟੇ ਖੇਡੀ ਹੋਵੇਗੇ ਭਾਵੇਂ ਜਮਾ ਹਨਾ।
ਅਗਲਾ ਕਹਿੰਦਾ ਵੀ ਇੱਕ ਦੇ ਫੇਰ ਕੇ ਦਿਖਾਤਾ, ਬਾਕੀ ਦੇ ਪਤਾ ਨਹੀਂ ਕੀ। ਇੱਕ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਯਾਰ ਕੀ ਕਰਦੇ ਹੋ, ਹਰੇਕ ਦੇ ਥੱਲੇ ਬਹਿ ਜਾਓ। ਪਰ ਆਪਾਂ ਪੈਸੇ ਲਾ ਕੇ ਆਪਾਂ ਕਹਿੰਦਾ ਵੀ ਗਾਹਕ ਵੀ ਲਾਓ, ਜਿਹੜੀ ਤੇ ਕਹੋਗੇ ਉਹਦੇ ਥੱਲੇ ਬਹਿਣ ਨਾਲੇ ਤੁਹਾਨੂੰ ਪਤਾ ਵੀ ਆਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਠੰਡੀਆਂ ਘੱਟ ਮਿਲਦੀਆਂ ਨੇ।
ਤੋਰ ਦੇ। ਸੁਆ ਗਰਲੈਂਡ ਹੋਏ। ਸੂਆ ਕਿਹੜਾ ਸੂੰਦੀ ਆ?
ਸੂਆ ਵੀਰੇ ਤੀਜਾ, ਪੱਚੀ ਛੱਬੀ ਕਿਲੋ ਦੁੱਧ ਪਾਇਆ ਦਿਨ ਹਜੇ ਲੈ ਜੂ ਹਫਤਾ।
ਤੀਜਾ ਸੂਆ ਸੂੰਦੀ ਆ। ਕਿਆ ਇੱਕ ਦਿਨ ਕੱਢਦੀ ਆ? ਦਿਨ ਕਿਆ ਲੈ ਜੂ ਪੰਦਰਾਂ। ਠੀਕ ਹੈ। ਇਹ ਸੀਗੀ ਗਰਲੈਂਡੋ ਚ ਕ੍ਰਾਸ ਪੈਂਦਾ ਥੋੜਾ ਜਿਹਾ ਹਨਾ।
ਹਾਂਜੀ ਹਾਂ ਹਾਂ
ਠੀਕ ਹੈ। ਤੇ ਬਾਕੀ ਆ ਸਾਰਾ ਮੰਨ ਕੇ ਚਲੋ ਮਹਿਕਮਾ।
ਹਾਂ, ਸਾਰਾ ਮਹਿਕਮਾ ਮੰਨ ਕੇ ਚਲੋ ਜੀ ਪੰਜ ਸੱਤ ਦਿਨਾਂ ਲੈਣ ਲਈ ਆ, ਪਰ ਗਰਮੀਆਂ ਦੇ ਤੋਹਫੇ ਨੇ। ਜਿਹੜਾ ਵੀਰ ਆ ਗਿਆ ਮੋੜਦੇ ਨਹੀਂ ਹੈਗੇ। ਆਪਣੇ ਕੋਲੇ ਪੈਂਤੀ ਗਾਵਾਂ ਸੇਲ ਲਈ ਹਾਜ਼ਰ ਨੇ, ਕੱਲ ਨੂੰ ਆ ਸਕਦੇ ਹੋ।
ਠੀਕ ਹੈ। ਸੋ ਅਠਾਨਵੇਂ ਹਜ਼ਾਰ ਚੁਰਾਸੀ ਅਠਤਾਲੀ ਦੋ ਚੌਂਹਠ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।